ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲਾਂ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰ ਗਏ ਐ।
ਉਹ ਆਦ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜੇ ਤੋਂ ਮਿਸਨੇ। ਲੱਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲਾਂ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਤਰ ਗਏ ਐ।
ਉਹ ਆਦ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜੇ ਤੋਂ ਮਿਸਨੇ। ਲੱਗ ਜੇ ਸੁਰਗ ਘੜੀ ਵਿੱਚ ਦਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਮੁਖ ਚੋਂ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜਨ ਪੰਜਾਬੀ ਨੂੰ। ਇੱਕ ਹਫ਼ਤੇ ਵਿੱਚ ਆ ਜੇ ਸਾਰੀ ਸਮਝ ਹਿਸਾਬੀ ਨੂੰ।
ਉਹ ਪੈ ਗਿਆ ਕਾਲ ਖੁਸ਼ਕ ਪਈ ਧਰਨੀ, ਲੋਕੀ ਆਕਰ ਲੱਗ ਗਏ ਚਰਨੀ। ਵਰਖਾ ਤੁਰੰਤ ਸਮਾਨੋਂ ਵਰਨੀ, ਲੱਗ ਗਈ ਮੌਜ ਫੁਹਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਤੀਜੇ ਅਮਰਦਾਸ ਦੇ ਚਿਹਰੇ, ਕਰਤੇ ਚਾਨਣ ਚੱਕ ਤੇ ਨੇਰੇ। ਪਿਛਲੀ ਰੀਤ ਹਟਾ ਤੇ ਫੇਰੇ, ਲੱਗ ਪਏ ਪੜਨ ਆਨੰਦਾਂ ਨੂੰ। ਧਰਮੀ ਬੁਰਜ ਉਸਾਰੇ, ਢਾਹ ਕੇ ਜ਼ੁਲਮੀ ਕੰਧਾਂ ਨੂੰ।
ਹੋ ਜਿਹੜੀ ਗੋਇੰਦਵਾਲ ਵਿੱਚ ਬੌਲੀ, ਹੱਥੀ ਤੀਜੇ ਗੁਰ ਨੇ ਡੋਲੀ। ਬੈਠ ਬਣਾਤੀ ਹੌਲੀ ਹੌਲੀ, ਮਿਹਰ ਸੀ ਸਰਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਚੌਥੇ ਰਾਮਦਾਸ ਗੁਰ ਜਿਹੜੇ, ਉਤਰੇ ਛਪੜ ਸੁਧਾਸਰ ਨੇੜੇ। ਚੌਥੇ ਰਾਮਦਾਸ ਗੁਰ ਜਿਹੜੇ, ਉਤਰੇ ਛਪੜ ਸੁਧਾਸਰ ਨੇੜੇ। ਤੇ ਕਮਤਾਲ ਪਟਣ ਦੇ ਛੇੜੇ, ਤੀਰਥ ਅਮਰਤਸਰ ਦਾ ਹੈ। ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ।
ਹੋ ਜਿਹੜੇ ਨਹਾਉਣ ਤਾਲ ਵਿੱਚ ਵੜਦੇ, ਸਾਰੇ ਪਾਪ ਸਰੀਰੋਂ ਝੜਦੇ। ਸਤਿਗੁਰ ਕੱਢ ਲਏ ਨਰਕੋਂ ਸੜਦੇ, ਬੀਣੀ ਪਕੜ ਹਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ, ਟੁਕਣਾ ਚੰਦੂ ਦੇ ਘਰ ਜੰਜਮੇ। ਪੁੱਤ ਦੀ ਵੰਨੀ ਛੱਡਤੀ ਰੰਜਮੇ, ਤੇ ਦਿਨ ਆ ਗਏ ਭੀੜ ਕੇ। ਉੱਪਰ ਬਿਠਾ ਲਏ ਸਤਿਗੁਰ ਤਤੀਆਂ ਤਵੀਆਂ ਬੀੜ ਕੇ ਜੀ।
ਹੋ ਅਗਦੇ ਭਾਂਬੜ ਮਚਨ ਉਦਾਲੇ, ਰੇਤੇ ਗਰਮ ਸੀਸ ਵਿੱਚ ਡਾਲੇ। ਪੈ ਗਏ ਛੋਲ ਬਦਨ ਤੇ ਛਾਲੇ, ਰੋਵੇ ਖਲਕ ਬਾਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਛੇਵੇਂ ਨਾ ਹਰ ਗੋਬਿੰਦ ਉਹਦਾ, ਭਾਰੀ ਸ਼ਸਤਰ ਧਾਰੀ ਉਹਦਾ।
ਖੰਡਾ ਪੈਂਦੇ ਖਾਂਦੇ ਰੋਹ ਦਾ ਵੱਜਿਆ ਬਦਲੇ ਨਕਸ਼ੇ ਸੀ। ਮਾਤ ਸੁਲਖਣੀ ਨੂੰ ਵੀ ਉਹਨਾਂ ਸਤਪੁੱਤ ਬਖਸ਼ੇ ਸੀ।
ਉਹ ਝੰਡੇ ਆਣ ਜੁਰਮ ਦੇ ਗੱਡ ਤੇ, ਫੜ ਕੇ ਜੂਲ ਜ਼ੁਲਮ ਦੇ ਵੱਢ ਤੇ, ਕੈਦੀ ਗਵਾਲੀਅਰ ਚੋਂ ਕੱਢ ਤੇ, ਆ ਗਈ ਡੇਟ ਕਰਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਸਤਵੇਂ ਹਰ ਰਾਏ ਜੀ ਭੋਲੇ, ਧਰਮੀ ਮੂਰਤ ਭਗਵੇਂ ਚੋਲੇ, ਉਤਰੇ ਫੂਲ ਮਹਾਰਾਜਾਂ ਕੋਲੇ, ਕਿਧਰੋਂ ਆ ਗਏ ਚੜ੍ਹ ਕੇ ਐ, ਢਾਂਡੇ ਚਾਰਨ ਭੁੱਖੇ ਢਿੱਡ ਵਜਾਉਂਦੇ ਲੜਕੇ ਐ।
ਹੋ ਮਿਹਰਬਾਨੀ ਕਰੀ ਹਜੂਰ, ਬਖਸ਼ੇ ਰਾਜ ਕਰੇ ਭਰਪੂਰ, ਨਾਭਾ ਪਟਿਆਲਾ ਸੰਗਰੂਰ, ਰਿਆਸਤ ਸਿੰਘ ਸਰਦਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਅੱਠਵੇਂ ਸਤਿਗੁਰ ਹਰੀ ਕ੍ਰਿਸ਼ਨ, 16 ਕਲਾ ਸੰਪੂਰਨ ਦਿਸਣ, ਬੱਗੇ ਛਾਲੇ ਪਰ ਪਰ ਫਿਸਣ, ਮਾਤਾ ਨਿਕਲੀ ਮੋਟੀ ਸੀ, ਜਲਦੀ ਸੁਰਗ ਸਿਧਾਰੇ, ਉਮਰ ਲਖਾ ਲਈ ਛੋਟੀ ਸੀ।
ਉਹ ਗੁੰਗੇ ਮਹਿਰੇ ਦਾ ਮੂੰਹ ਸੀਤਾ, ਸ਼ਮਕੀ ਨਾਲ ਇਸ਼ਾਰਾ ਕੀਤਾ, ਕਰਕੇ ਅਰਥ ਸੁਨਾਤੀ ਗੀਤਾ, ਖਿਲ ਗਈ ਅਕਲ ਗਵਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਪਰਦੇ ਨੌਵੇਂ ਗੁਰ ਨੇ ਫੋਲੇ, ਸਿੱਖ ਨੂੰ ਪੁੱਛਣਾ ਚਾਹੁੰਦੇ ਗੋਲੇ, ਮੁਖ ਚੋਂ ਤੇਗ ਬਹਾਦਰ ਬੋਲੇ, ਇਧਰੋਂ ਆਉਂਦੇ ਗੋਰੇ ਐ, ਦਿੱਲੀ ਤੱਕ ਨਾ ਅਪੜੇ, ਇੰਗਲਿਸ਼ ਤਾਨੋਂ ਤੋਰੇ ਐ।
ਉਹ ਮਾਲਾ ਨੌਵੇਂ ਗੁਰ ਜੀ ਜਪਦੇ, ਪਾਪੀ ਲੀਕ ਜ਼ੁਲਮ ਦੀ ਟੱਪਦੇ, ਖੰਡਾ ਮਾਰ ਸੀਸ ਨੂੰ ਕੱਟਦੇ, ਤਿੱਖੀ ਧਾਰ ਕਟਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਬਾਬੂ ਦਸਵੇਂ ਗੁਰ ਜੀ ਮੌਜੀ, ਜਾਂਦੇ ਸ਼ਹਿਨਸ਼ਾਹਾਂ ਨਾਲ ਖੌਜੀ, ਸਾਰੀ ਕੌਮ ਬਣਾਤੀ ਫੌਜੀ, ਚਿੱਟਿਆਂ ਬਾਜਾਂ ਵਾਲੇ ਨੇ, ਵੱਡੇ ਸ਼ਹੀਦੀ ਪਾ ਗਏ ਕੌਰ ਬਹਾਦਰ ਨਾਲੇ ਨੇ।
ਉਹ ਜਗ ਤੇ ਸਹੀ ਮੁਸੀਬਤ ਕੇਹੀ, ਛਾਤੀ ਨਾਲ ਸ਼ਸਤਰਾਂ ਫੇਹੀ, ਕੰਧਾਂ ਬੀਚ ਚਨਾਤੀ ਦੇਹੀ, ਛੋਟੇ ਰਾਜਕੁਮਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਣਾ ਜੀ ਦਸਵੇਂ ਪਾਤਸ਼ਾਹ ਪੰਥ ਕੇ ਵਾਲੀ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ।
ਸਹਾਇ। ਜਾਏ। ਸਹਾਇ।
ਦਸਾਂ ਪਾਤਸ਼ਾਹਾਂ ਜੀਆਂ ਦੀ ਜਾਗਤ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ khalsa ਜੀ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।